ਆਹ ਬੰਨ੍ਹਾਂਗੇ ਆਪਾਂ ਦਸਤਾਰ, ਪੂਣੀ ਆਪਾਂ ਕਰ ਲਈ। ਤੁਸੀਂ ਹੋ ਜਾਓ ਤਿਆਰ ਫਿਰ।
Happy Lohri ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ, ਇਹਨਾਂ ਨੂੰ ਵੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ।
ਅਸੀਂ 500-500 ਦੇ ਲਏ ਆ, ਇਹਨਾਂ ਤੋਂ 75-75 ਰੁਪਈਆਂ ਦੀ ਡੋਰ ਨਹੀਂ ਲੱਗੀ ਹੋਣੀ। ਪਿੜੀਆਂ ਉਦਾਂ ਦੀਆਂ ਉਦਾਂ ਹੀ ਆ ਇਹਨਾਂ ਦੇ। ਚਲੋ ਠੀਕ ਆ ਫਿਰ, ਸਾਂਭ ਦਈਏ ਯਾਰ, ਸਵੇਰੇ ਉਡਾ ਲਾਂਗੇ ਫਿਰ, ਮਾਘੀ ਆ ਸਵੇਰੇ। ਇਹਦਾ ਮੂੰਹ ਕਿੱਥੇ ਖਪਾਇਆ ਵੇ ਹੈ, ਬਸ ਕਰਤਾ ਖਤਮ, ਕਿੱਦਾਂ ਜ਼ਖਮੀ ਕੀਤਾ ਇਹਨੂੰ। ਤੂੰ ਉਡਾ ਲਈ ਆ ਗੁੱਡੀ। ਇੱਕ ਉਹ ਲੈ ਪੈ ਗਿਆ ਨਾਲੀ 'ਚ। ਜੀ ਸਤਿ ਸ੍ਰੀ ਅਕਾਲ, welcome, ਕੀ ਹਾਲ ਚਾਲ? ਲੋਹੜੀ ਦੀਆਂ ਤੇ ਮਾਘੀ ਦੀਆਂ ਮੁਬਾਰਕਾਂ ਸਭ ਨੂੰ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਦਸਤਾਰ ਆਪਾਂ ਪਹਿਲਾਂ ਹਰੀ ਲੱਗੇ ਬੰਨ੍ਹਣ, ਫਿਰ ਪੀਲੀ ਬੰਨ੍ਹ ਲਈ। ਪਕੌੜੇ ਲੱਗੇ ਨਿਕਲਣ।
ਪਕੌੜੇ ਕੱਢ ਲਈਏ ਅੱਜ।
ਪਕੌੜੇ ਕੱਢ ਕੇ ਤੇ ਫਿਰ ਆਪਾਂ ਚੱਲੇ ਆਂ ਉੱਧਰ ਆਪਣੇ ਘਰ ਤੇ ਉੱਥੇ ਜਾ ਕੇ
ਪਨੀਰ ਵਾਲੇ ਪਕੌੜੇ। ਲੋਹੜੀ ਦੀਆਂ ਸਾਰਿਆਂ ਨੂੰ ਵਧਾਈਆਂ ਹੋਣ ਮੇਰੇ ਵੱਲੋਂ।
ਬਿਲਕੁਲ ਬਿਲਕੁਲ, ਸਭ ਦੇ ਕਾਰੋਬਾਰ ਤਰੱਕੀ ਬਖਸ਼ੇ ਪਰਮਾਤਮਾ। ਤੇ ਫਿਰ ਆਪਾਂ ਪਕੌੜੇ ਕੱਢ ਲਈਏ ਤੇ ਫਿਰ ਆਪਾਂ ਚੱਲਦੇ ਆਂ ਉੱਧਰ ਘਰ, ਉੱਥੇ ਜਾ ਕੇ ਪਤੰਗਾਂ ਪਤੰਗਾਂ ਉਡਾਉਂਦੇ ਆਂ ਅਸੀਂ। ਚਲੋ ਵੀ ਚੱਲੀਏ ਫਿਰ।
ਚਲੋ।
ਪਹਿਲਾਂ ਪਕੌੜੇ ਤੇ ਕੱਢ ਲਓ, ਫਿਰ ਹੀ ਜਾਂਦੇ ਆਂ।
ਚਾਟ ਮਸਾਲਾ ਉਹਦੇ ਚ ਕੱਢਿਓ।
ਪਕੌੜੇ ਨਿਕਲਦੇ ਇੱਧਰ, ਇੱਕ ਪਕੌੜਾ ਕੱਢਤਾ ਬਾਹਰ, ਉੱਤੇ ਪਈ ਚਾਟ ਮਸਾਲਾ। ਚਾਟ ਮਸਾਲਾ ਵੀ ਲਾ, ਜੰਮ ਗਿਆ ਠੰਡ।
ਆਪੇ ਖਾਈ ਜਾਂਦੇ ਕੱਢ ਕੱਢ।
ਓ ਹੋ ਹੋ।
ਹਾਂਜੀ।
ਅਸੀਂ ਹੀਰਾ ਪਨੀਰ ਵਾਲਾ ਫੇਲ ਕਰਤਾ ਅਸੀਂ ਤੇ, ਹੈ ਕਿ ਨਹੀਂ? ਮੰਮੀ ਵੀ ਤਿਆਰ ਹੋ ਗਏ ਤੇ ਕਹਿੰਦੇ ਵੀ ਸੂਟ ਵਿਖਾ ਲੈਣ ਡਈ ਆਪਣਾ।
ਨੀਵਾਂ ਹੀ ਬੜਾ ਵਾ ਤੇ।
ਮੰਮੀ ਚੱਲੇ ਗੁਰਦੁਆਰਾ ਸਾਹਿਬ।
ਨੀਵਾਂ ਕਾਹਦਾ ਬਈ, ਨਹੀਂ ਨਾ।
ਬਹੁਤ ਸੋਹਣਾ ਵਾ।
ਕੁੜੀਆਂ ਅੱਜ ਕੱਲ੍ਹ ਨੀਵੇਂ ਨੀਵੇਂ ਪਾਉਂਦੀਆਂ। ਸਵਾਇਆ ਵਾ ਕਿ ਸੀਤਾ ਸਤਾਇਆ?
ਸੀਤਾ ਰੈਡੀਮੇਡ ਹੀ ਆ, ਰੈਡੀਮੇਡ ਹੀ ਆ, ਲਿਆਂਦਾ ਸੀ ਕੱਲ੍ਹ।
ਸੋਹਣਾ ਸਗੋਂ।
ਰਹਿਣ ਦੇ।
ਰਹਿਣ ਦੇ।
ਨਹੀਂ ਕਰਨਾ।
ਪਾਉਂਦੇ ਲੋਕੀ।
ਠੀਕ ਆ। ਬਹੁਤ ਚਾਹ ਤੇ ਨਾਲ ਪਕੌੜੇ ਪਨੀਰ ਵਾਲੇ। ਠੰਡ ਬੜੀ ਆ, ਕਹਿੰਦੇ ਹੀਟਰ ਲਾਇਆ। ਅਜੇ ਗੁੱਡੀਆਂ ਵੀ ਉਡਾਉਣੀਆਂ ਵਾ ਤੇ ਠੰਡ ਬੜੀ ਆ ਬਾਹਰ। ਤੇ ਤੁਹਾਨੂੰ ਪਤਾ ਮੌਸਮ ਸਹੀ ਹੋਵੇ, ਧੁੱਪ ਧੱਪ ਲੱਗੀ ਹੋਵੇ ਤੇ ਫਿਰ ਨਜ਼ਾਰਾ ਆਉਂਦਾ ਗੁੱਡੀਆਂ ਪਤੰਗਾਂ ਉਡਾਉਣ ਦਾ। ਚਲੋ ਸ਼ਗਨ ਮੇਲਾ ਕਰ ਲੈਂਦੇ ਥੋੜ੍ਹਾ ਬਹੁਤ, ਸ਼ੁਗਲ ਮੇਲਾ, ਸ਼ੁਗਲ ਮੇਲਾ ਕਹਿੰਦੇ ਨਾ, ਥੋੜ੍ਹਾ ਬਹੁਤ ਇੰਜੋਇਮੈਂਟ ਕਰ ਲੈਂਦੇ ਆਂ।
ਸ਼ਗਨ ਮੇਲਾ ਕਹਿ ਦੇ।
ਥੋੜ੍ਹਾ ਇੰਜੋਇਮੈਂਟ ਕਰ ਲੈਂਦੇ ਆਂ। ਤੇ ਫਿਰ ਉੱਧਰ ਦੀਪ ਵੀ ਕਹਿੰਦਾ, "ਭਾਜੀ ਮੈਂ ਇਕੱਲਾ ਵਾਂ ਤੇ ਆਓ।" ਮੈਂ ਕਿਹਾ, "ਚੱਲ ਤੂੰ ਪਲਾਟ 'ਚ ਆ ਜਾ ਫਿਰ ਉੱਥੋਂ ਆਪਾਂ।"
ਉਹ ਵਿਚਾਰਾ ਉਡੀਕਦਾ ਰਿਹਾ।
ਉੱਥੇ ਫਿਰ ਆਂਦਾ ਇੱਥੇ ਆਪਣੇ ਬਾਈ ਹੁੰਦੇ ਸੀ ਪਹਿਲਾਂ ਦੋ, ਉਹ ਬਾਹਰ ਚਲ ਗਏ ਤੇ ਉਹਨਾਂ ਨਾਲ ਥੋੜ੍ਹਾ ਬਹੁਤ ਗੁੱਡੀਆਂ ਗੱਡੀਆਂ ਉਡਾਈ ਦੀਆਂ ਸੀ।
ਕਿਆ ਬਾਤ ਹੈ।
ਤੇ ਹੁਣ ਚਲੋ ਇੱਦਾਂ ਹੀ ਆ, ਮੈਂ ਵੀ ਇੱਥੇ ਇਕੱਲਾ ਹੀ ਆ ਤੇ ਮੈਂ ਸੋਚਿਆ ਚੱਲ ਦੀਪ ਦੇ ਨਾਲ ਹੁਣ ਗੁੱਡੀਆਂ ਗੱਡੀਆਂ ਉਡਾਉਂਦੇ ਹੁਣ।
ਮੇਰਾ ਨਿਊ ਸੂਟ।
ਬਹੁਤ ਸੋਹਣਾ ਸੂਟ। ਕਿਰਨ ਨੂੰ ਆਪਣਾ ਪਿਆ, ਕਹਿੰਦੀ ਮੇਰਾ ਸੂਟ ਵਿਖਾ ਦਿਓ, ਮੇਰਾ ਸੂਟ ਬੜਾ ਵਧੀਆ ਪਾਇਆ ਮੈਂ।
ਸੋਹਣਾ ਪਾਇਆ ਮੇਰਾ। ਸਾਰੇ ਜਾਣੇ ਦੱਸਿਓ ਕਿਵੇਂ ਦਾ ਲੱਗਾ।
ਚਲੋ ਫਿਰ ਹੋਵੋ ਤਿਆਰ, ਚੱਲੀਏ ਫਿਰ, ਮਿੰਟ ਮਾਰੋ।
ਠੀਕ।
ਆ ਚਾਹ ਠੰਡੀ ਹੋ ਗਈ ਨਾਲ ਉਹ ਚਾਹ ਰੱਖੀ।
ਚਾਹ ਪਕੌੜੇ। ਤੁਸੀਂ ਵੀ ਸਾਰੇ ਜਣੇ ਆ ਜਾਓ, ਪਕੌੜੇ ਖਾ ਲਓ। ਪਨੀਰ ਦੇ ਪਕੌੜੇ ਬਣਾਏ ਆ, ਪਰ ਠੰਡੇ ਹੋ ਗਏ।
ਬੈਠੋ, ਚਾਹ ਪੀਓ ਫਿਰ।
ਆਹ ਵਿੱਚ ਕੀ ਪਾਇਆ ਕਾਲਾ ਕਾਲਾ? ਟੌਰ ਤੇ ਵੇਖੋ ਅੱਜ ਮੇਰੀ ਨਜ਼ਰ ਨਾ ਕਿਤੇ ਲੱਗ ਜੇ।
ਗੁੱਡੀਆਂ ਉਡਾਉਣੀਆਂ, ਮੈਂ ਕਿਹਾ ਟੌਰ ਕੱਢ ਲੈਣੀ ਬੂਟ ਮੈਂ ਤਾਂ ਪਾਉਣ ਡਿਆ, ਗੁੱਡੀਆਂ ਫੜਨੀਆਂ ਨਾ, ਫਿਰ ਖੇਤਾਂ 'ਚ ਭੱਜਣਾ ਪੈਣਾ, ਤਾਂ ਕਰਕੇ ਮੈਂ ਕਿਹਾ ਥੋੜੇ ਵਧੀਆ ਬੂਟ ਪਾ।
ਟਰੈਕ ਸੂਟ ਤੁਹਾਨੂੰ ਸੋਹਣਾ ਲੱਗਾ। ਬੂਟ ਪਹਿਲਾਂ ਪੁਰਾਣੇ ਪਾਉਣ ਲੱਗੇ ਤੇ ਮੈਂ ਕਿਹਾ ਤੁਸੀਂ ਨਵੇਂ ਪਾਓ ਵੀ, ਤੇ ਉਹ ਪੁਰਾਣੇ ਪਾ ਲੈਣੇ। ਮੈਂ ਕਿਹਾ ਤੁਸੀਂ ਆਹ ਪਾਓ ਵਾਈਟ।
ਚਲੋ।
ਚਲੋ ਵੀ ਛੁੱਟੀ।
ਨਾਈਟ ਸੂਟ ਪਾਉਣਾ ਤੇ ਨਹੀਂ, ਚੱਲ ਕਿਰਨ ਦੇ ਕਹਿਣ ਤੇ ਪਾ ਲਿਆ। ਮੈਂ ਕਿਹਾ ਪੁਰਾਣਾ ਲੱਗਾ ਸੀ ਪਾਉਣ ਕੱਪੜੇ।
ਜੈਕਟ ਵੀ ਓਦਾਂ ਪਾ ਲਓ।
ਕਿਹੜੀ ਜੈਕਟ ਹੈ? ਜੈਕਟ ਥੋੜਾ। ਆਪਾਂ ਖਲੋਤੇ ਆਂ ਪੈਟਰੋਲ ਪੰਪ ਤੇ, ਇੱਥੋਂ ਪਾਵਾਂਗੇ ਤੇਲ। ਕਾਦੀਆਂ ਰੋਡ ਤੇ ਆ।
ਹਾਂਜੀ, ਮੈਂ ਇੱਕ ਕੈਪ ਲਈ ਹੋਈ, ਕਿਵੇਂ ਦੀ ਲੱਗਦੀ ਪਈ ਆ? ਤੇ ਨਾਲੇ ਡਰੈਸ ਮੈਂ ਲਈ ਆ, ਆਹ ਸ਼ਾਲ ਆ ਤੇ ਬਾਕੀ ਸੂਟ ਤੁਹਾਨੂੰ ਦਿਖਾਵਾਂਗੇ, ਰੀਲ ਪਾਉਣੀ ਆ ਤੇ ਉਹਦੇ ਵਿੱਚ ਤੁਹਾਨੂੰ ਡਰੈਸ ਪਤਾ ਚੱਲ ਜਾਣੀ ਕਿਹੜੀ ਪਾਈ ਆ। ਹਾਂਜੀ, ਅਸੀਂ ਹੁਣ ਪਹੁੰਚ ਚੁੱਕੇ ਆ ਇੱਥੇ, ਲਾ ਤੀ ਗੱਡੀ ਤੇ ਗੱਡੀ ਲਗਾਉਂਦੇ ਪਏ ਨੇ ਇੱਥੇ। ਤੇ ਡੋਰ ਇੱਥੇ ਰਹਿਣ ਦੇਣੀ, ਮੈਂ ਕਿਹਾ ਕੱਢੋ ਕੱਢੋ ਬਾਹਰ ਡੋਰ, ਚਲਾ ਕੇ ਦੇ। ਲੈ ਆਓ, ਇੰਨਾ ਟਾਈਮ ਆ ਹੈਗਾ ਵਾ। ਆ ਜਾਓ, ਆ ਜਾਓ। ਲੈ ਦੋ ਪਤੰਗਾਂ ਹੀ ਅੱਜ ਉਡਾਉਣੀਆਂ। ਕੰਜੂਸ ਆ ਪੂਰੇ।
ਇੰਨਾ ਉਡਾ ਲਈ ਤੇ ਬਹੁਤ, ਬਾਕੀ ਲੁੱਟ ਲੈਣੀ। ਆ ਜਾਓ, ਆ ਜਾਓ। ਪਤਾ ਟੋਪੀ ਨਵੀਂ ਪਾਈ ਅੱਜ। ਇੱਧਰ ਲਾਲ ਪਿੰਨਾਂ ਨਾਲ ਪੰਜ ਚਾਰ ਗੁੱਡੀਆਂ ਬਸ। ਮੋਟਰਸਾਈਕਲ ਲੱਗਾ, ਗੁੱਡੀ ਦਾ ਪਤਾ ਹੀ ਨਹੀਂ। ਗਏ ਹੋਣੇ ਉੱਥੇ, ਭਾਵੇਂ ਉਡਾਉਣ ਗਏ ਹੋਣ। ਵੇਖ, ਬੰਦੇ ਨਹਾ ਕੇ ਹਟੇ ਹੋਣੇ।
ਹੋਰ ਸੁਣਾ, ਠੀਕ ਠਾਕ? ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਕਰੋੜ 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 ਕਰੋੜ।
ਅਸੀਂ ਤੇ ਚੱਲੇ ਸੀ ਉੱਧਰ ਪਲਾਟ 'ਚ, ਅਸੀਂ ਕਿਹਾ ਚੱਲ ਮੁੰਡੇ ਨਾਲ ਲੈ ਜਾਈਏ ਫਿਰ।
ਹੋਰ ਸੁਣਾ, ਠੀਕ ਠਾਕ ਜੀ? ਉਧਰ ਉਧਰ ਚੱਲੇ ਸੀਗੇ?
ਆ ਵੇਖ ਲੈ ਕਿੰਨੀਆਂ ਗੁੱਡੀਆਂ ਲੈ ਆਇਆ ਮੈਂ, ਵੇਖ ਲੈ।
ਓ ਹੋ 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 ਹੋ, ਬਹੁਤ ਜ਼ਿਆਦਾ ਹੈ, ਇੰਨਾ ਮਾਲ ਇਕੱਠਾ ਕਰਕੇ ਇੰਨਾ ਕਿੰਨੇ ਉਡਾਉਣਾ ਆ?
ਕਿਰਨ ਅੱਗੇ ਕਹਿਣ ਡਈ, ਕਹਿੰਦੀ ਕੰਜੂਸੀ ਵਰਤਣ ਡਏ।
ਲੈ, ਉਹ ਲੈ, ਟੋਪੀ ਲਿਆਂਦੀ ਵੀ ਤੇ ਪਾੜ ਵੀ ਲਈ।
ਚੱਲ ਕੋਈ ਗੱਲ ਨਹੀਂ, ਏਦਾਂ ਹੀ ਆ।
ਹਾਂ, ਆ ਲੈ ਆ।
ਆ ਕੋਟ ਤੂੰ ਛੱਡ, ਸਾਡੀ ਡਰੈਸ ਵੇਖ, ਸੋਹਣੀ ਲੱਗਣ ਡਈ ਅੱਜ।
ਕਿਰਨ ਨੇ ਪਾਇਆ ਵਾ ਲੌਂਗ ਜੈਕਟ। ਹਾਂ, ਠੀਕ ਹੈ।
ਵਧੀਆ ਵਧੀਆ।
ਸੰਦੀਪ ਵੀ ਲੈ ਕੇ ਆਈ ਸੀ, ਸੰਦੀਪ ਲੈ ਕੇ ਆਈ ਆ। ਭੂਸ਼ਣ ਜਿੰਦਾਬਾਦ।
ਚਲੋ ਵਧੀਆ।
ਜਿੰਦਾਬਾਦ। ਪਰ ਇਹ ਪਾਉਣਾ ਨਹੀਂ ਹੈਗਾ ਵੀ।
ਕਿਆ?
ਕਹਿੰਦੀ ਨਹੀਂ ਪਾਉਣਾ ਵੀ, ਕਹਿੰਦੀ ਵਿਆਹ ਸ਼ਾਦੀ ਤੇ ਪਾਉਣਾ। ਨਾ ਵਿਆਹ ਵੀ ਤੇ ਨਾ ਪਾਓ।
ਪਏ ਪਏ ਨਾ ਲੂਈ ਲੱਗ ਜੇ।
ਲਬੇੜਨਾ ਦੱਸ, ਇੱਥੇ ਜੇਸੀਬੀ ਲੱਗੀ।
ਨਹੀਂ ਨਹੀਂ, ਪਾ ਲਓ, ਪਾ ਲਓ।
ਇਹ ਵੀ ਕਿਰਨ ਰਾਤੀ ਲੈ ਕੇ ਆਈ ਹੈ ਕਿ ਸੂਟ ਨਵਾਂ।
ਮੈਂ ਵੀ ਰਾਤੀ ਨਵਾਂ ਹੀ ਲੈ ਗਈ।
ਠੀਕ ਹੈ ਨਾ?
ਜੈਂਟਸ ਵਾ, ਲੇਡੀਜ਼ ਵਾ?
ਜੈਂਟਸ ਹੀ ਆ, ਦੱਸ ਮੈਂ ਲੇਡੀਜ਼ ਪਾਉਣਾ?
ਨਹੀਂ, ਤੇਰਾ ਵਾ ਇਹ?
ਇਹ ਮੇਰਾ, ਮੇਰਾ ਹੈ।
ਅੱਛਾ, ਮੈਂ ਕਹਿਣਾ।
ਨਹੀਂ ਨਹੀਂ ਨਹੀਂ, ਇਹਦਾ ਇਹ ਨਹੀਂ ਲਿਆਂਦਾ, ਉਧਰ ਪਿਆ ਵਾ।
ਵਧੀਆ।
ਠੀਕ ਪੱਗ ਬੱਝੀ?
ਬਹੁਤ ਸੋਹਣੀ ਅੱਜ ਮੈਚਿੰਗ ਕਰ ਲਈ।
ਉਹਨੇ ਅਜੇ ਮਨ ਘੜਿਆ ਆ, ਇਹਨੇ ਸੂਟ ਲੈ ਕੇ ਦਿੱਤਾ ਯਾਰ।
ਸ਼ਰਟ ਵੀ ਵਧੀਆ ਪਾਈ ਆ।
ਸਾਰਿਆਂ ਨੇ ਫਿਰ ਲੈ ਕੇ ਦਿੱਤਾ ਉਹਦੇ, ਤੈਨੂੰ ਪਤਾ ਫਿਰ ਭਾਜੀ ਵਧੀਆ ਹੀ ਹੁੰਦੀ।
ਤੇ ਫੇਰ ਨਹੀਂ ਮਾੜਾ ਕਹਿ ਸਕਦਾ ਤੂੰ।
ਫੇਰ ਮਾੜਾ ਹੋਊਗਾ ਵੀ ਤਾਂ ਕਹਿ ਨਹੀਂ ਸਕਦੇ।
ਆਪੇ ਨਾ ਲੈਂਦਾ ਵੇਲਾ ਲਾ।
ਇੱਕ ਨੇ ਭਰਾ ਮੈਨੂੰ ਕਮੈਂਟ ਕੀਤਾ, ਕਹਿੰਦਾ ਹੁਣ ਪਿੰਨਿਆਂ ਨਾਲ ਗੁਜ਼ਾਰਾ ਕਰਨ ਡੇ।
ਇਦਾਂ ਹੀ ਕਰਨਾ ਪੈਂਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ?
ਹਾਂ, ਠੀਕ ਹੈ। ਆ ਮੈਂ ਕੁੜੀ ਦੇ ਫੁੱਫੜ ਨੇ ਪਤੰਗਾਂ ਲਿਆ ਕੇ ਦਿੱਤੀਆਂ ਸੀ ਕੁੜੀ ਨੂੰ ਨਿੱਕੀ ਜਿਹੀ ਨੂੰ, ਮੈਂ ਕੱਢ ਕੇ ਕੁੜੀ ਨੂੰ ਦੇਵਾਂ, ਮੰਗਣ ਡਈ ਆ।
ਨਹੀਂ ਨਹੀਂ, ਇਹ ਪਿਛਲੇ ਸਾਲ ਐਰਕੀ ਵੀ ਲੱਗੇ ਸੀ ਲੈਣ ਤੇ ਕਹਿੰਦੀ ਹੈਗੀਆਂ।
ਆਹੋ, ਹੈਗੀਆਂ, ਮੈਂ ਹੁਣ
ਮੰਮੀ, ਕਿਰਨ ਨਹੀਂ ਆਈ।
ਹੈਂ? ਮੈਨੂੰ ਪਤਾ ਆਵਾਜ਼ ਸੁਣ ਗਈ ਆ, ਪਿੱਛੇ ਨੂੰ ਗਈ। ਮੈਨੂੰ ਆਵਾਜ਼ ਅੰਦਰ ਸੁਣ ਗਈ।
ਪਹਿਲਾਂ ਆਪਾਂ ਉੱਥੇ ਲੱਗੇ ਡਾਊਨ ਤੇ, ਉੱਥੇ ਚਲੋ।
ਮੰਮੀ ਨੇ ਮੇਰਾ ਨਾਂ ਹੀ ਨਹੀਂ ਲਿਆ, ਕਿਰਨ ਕਿੱਥੇ?
ਉਹ ਲਾ ਗੱਡੀ ਲੌਕ ਨਹੀਂ ਕੀਤੀ।
ਵਧਾਈਆਂ ਲੋਹੜੀ ਦੀਆਂ।
ਹਾਂ।
ਤੁਹਾਨੂੰ ਵਧਾਈਆਂ। ਇਹਦੇ ਨਾਲ ਭਰਜਾਈ ਉਦਾਂ ਨਵੇਂ ਸੂਟ ਹੀ ਪਾਉਂਦੀਆਂ ਹਨਾ?
ਨਾਲੇ ਬਹਾਨੇ ਨਾਲ ਮਿਲ ਜਾਂਦੇ।
ਹੋਰ ਕੀ।
ਟੋਪੀਆਂ ਵੀ ਨਵੀਆਂ। ਓਏ ਵੇ, ਇਹਨੇ
ਇੱਧਰ ਮੰਮੀ ਜੀ ਨੇ ਚੁੱਲ੍ਹਾ ਬਾਲਿਆ, ਉੱਪਰ ਖੀਰ ਧਰੀ ਆ। ਖੀਰ ਬਣਾਈ ਮੰਮੀ? ਖੀਰ ਬਣਾਈ ਤੇ ਇੱਧਰ ਬ੍ਰੈਡ ਵਾਲੇ ਪਕੌੜੇ ਬਣਾਉਣ ਲੱਗੇ ਨੇ, ਪਕੌੜੇ ਕੱਢਣ ਲੱਗੇ ਨੇ ਮੰਮੀ ਜੀ। ਅੰਦਰ ਡੈਡੀ ਜੀ ਬੈਠੇ ਨੇ।
ਤੇ ਹੈ ਕੁਰਸੀ ਕਰਸੀ ਕੋਈ?
ਵਧੀਆ ਹੋ ਗਿਆ ਨਾ। ਕੀ ਕੀ ਚਾਹੀਦਾ?
ਪਤੰਗਾਂ ਉਡਾਉਣ ਲੱਗੇ ਨੇ ਉੱਪਰ ਕੋਠੇ ਤੇ। ਕਿ ਇੱਥੇ ਹੀ?
ਥੋੜੀ ਉੱਤੇ ਵੀ ਗੱਲ ਬਣਨੀ ਹੈ ਕਿ।
ਆਹੋ ਤੇ।
ਇੱਥੇ ਉਡਾ ਲਓ, ਨਹੀਂ ਤੇ ਹੇਠਾਂ ਹੀ।
ਪਿੰਨਾ ਖਿੱਲਰ ਗਿਆ ਸਭ ਸਬਜ਼ੀ।
ਨਾਲ ਇੰਨੇ ਕੋ ਟੇਪ ਵੀ ਲੈ ਲਈ।
ਆ ਗੁੱਡੇ ਥੋੜੇ।
ਯਾਰ ਦੀਪ ਨੇ ਕਰਤੀ ਸ਼ੁਰੂਆਤ 3:30 ਵਜੇ। ਆ ਗੁੱਡੀਆਂ ਥੋੜੀਆਂ ਜਿਹੀਆਂ ਮੈਂ ਘਰੋਂ ਲਿਆਂਦੀਆਂ ਥੋੜੀਆਂ ਦੀਪ, ਮੈਂ ਕਿਹਾ ਚਲੋ।
ਪਹਿਲੀ ਪਹਿਲੀ ਸਾਡੀ ਗੁੱਡੀ ਫੇਰ ਰੋਣ ਡਈ ਹੈ।
ਚੱਲ ਕੋਈ ਗੱਲ ਨਹੀਂ।
ਆ ਲੈ ਦੇਖੀ ਖਾਂ।
ਤੇ ਰਾਜੂ ਵੀਰ ਵੀ ਆ ਗਿਆ ਤੇ ਚਿੰਕਲ ਵੀ ਆਉਣ ਡਿਆ। ਨਾ ਵੀ ਨਾ, ਨਹੀਂ ਗੱਲ ਬਣਨੀ ਹੁਣ। ਇਹ ਵੀ ਗੁੱਡੀ ਲਾ ਲਈ ਇਹਨੇ, ਬਸ ਹਵਾ ਹੀ ਨਹੀਂ ਆਉਣ ਡਈ ਤੇ।
ਬਾਹਾਂ ਥੱਕੀ ਜਾਂਦੀਆਂ।
ਤੁਸੀਂ ਉਹਨਾਂ ਦੀਆਂ ਪਿੜੀਆਂ ਲਪੇਟੋ ਬਸ, ਜਿਹੜੀਆਂ ਖਰਾਬ ਹੋ ਗਈਆਂ।
ਮੈਂ ਕਹਿੰਦਾ ਵੀ ਥੱਲੇ ਨਹੀਂ ਤੇ ਤਾਂ ਚੜ੍ਹੀ ਜਾਂਦੀ, ਉੱਤਰ ਨਹੀਂ ਚੜ੍ਹਦੀ।
ਉਹ ਉਹਨੇ ਕਿੱਥੋਂ ਚਾੜ੍ਹਤੀ ਆ ਭਾਣੇ।
ਠੰਡੀ ਹਵਾ ਆਊ ਹੈਗੀ ਕਿ ਨਹੀਂ?
ਅਸੀਂ ਗੁੱਡੀਆਂ ਬਦਲੀ ਜਾਣ ਡੇ, ਉੱਡਣ ਕੋਈ ਨਹੀਂ ਡਈ ਸਾਡੇ ਕੋਲ।
ਨਹੀਂ ਨਹੀਂ ਨਹੀਂ, ਆਹ ਉੱਡ ਜਾਣੀ।
ਇੱਕ ਵਢਾ ਲਈ ਆਪਾਂ, ਵਢਾਈ ਨਹੀਂ ਗਈ, ਟੁੱਟ ਹੀ ਗਈ ਆ। ਡੋਰ ਸਾਡੀ ਬੜੀ ਪੱਕੀ ਆ ਨਾ, ਵੇਖੋ ਡੋਰ ਤੇ ਤੁਹਾਨੂੰ ਪਤਾ ਹੀ ਆ।
ਇਹ ਕਿੰਨੇ ਦਾ ਆਇਆ ਸੀ?
ਹਾਂਜੀ, ਇਹ ਪਿੰਨਾ ਵੀਰੇ ਲਿਆਂਦਾ ਸੀ 400 ਦਾ।
ਮੈਂ ਕਹਿੰਦਾ ਲੈਣਾ 250 ਦਾ।
ਡਾ ਦੇ, ਡਾ ਦੇ ਹੁਣ, ਬੇਇੱਜ਼ਤੀ ਨਾ ਕਰਾਈਂ ਹੁਣ।
ਚੱਲ ਵੀ ਉੱਡ ਗਈ, ਚਲੋ ਵੱਢਤੀ, ਡਰਾ ਚੀਕ ਮਾਰੇ।
ਇਹਦੀ ਅੱਗੇ ਆਪਣੀ ਟੁੱਟ ਗਈ।
ਇਹ ਗੁੱਡੀ ਉਹ ਪਈ ਉੱਪਰ।
ਮਗਰੋਂ ਵੱਢ ਨਾ ਦੇਈਂ ਯਾਰ ਮੇਰੀ ਦਹਾਂ।
ਡਾ ਤਾ ਇਹ ਮੁੰਡੇ ਨੇ।
ਬਸ ਇਹ ਵੱਢੇ ਜਾਣਾ ਹੁਣ, ਵੇਖੀ ਜਾ, ਟੁੱਟ ਜਾਣਾ
ਧੁੱਪ ਵੀ ਲੱਗਣ ਵਾਲੀ ਆ, ਗੁੱਡੀ ਵੀ ਚੜ ਗਈ ਤਾਂ।
ਹੈ। ਧੁੱਪ ਵੀ ਲੱਗ ਚੱਲੀ ਹੈ, ਪਰ ਅਗਲੀ ਤਲਾਂ ਵੱਡੀ ਹੈ ਯਾਰ, ਅਗਲੀ ਤਲਾਂ ਵੱਡੀ ਬਹੁਤ।
ਉਹ ਗੁੱਡੀ ਉੱਡਣ ਡਈ ਆ ਹੈਂ। ਹੁਣ ਲਾਵੀਂ ਨਾ ਹੁਣ ਬਸ।
ਲਾਉਣੀ ਨਹੀਂ ਹੁਣ, ਮਹਾਂ ਚੜੀ ਆ ਤੇ ਇੱਜ਼ਤ ਬਣਦੀ ਵਲੌਗ 'ਚ।
ਹਵਾ ਵੀ ਚੱਲ ਗਈ, ਸੂਰਜ ਵੀ ਲੱਗ ਪਿਆ ਹੁਣ।
ਬਹੁਤ ਵਧੀਆ, ਬਹੁਤ ਵਧੀਆ। ਡਾ ਦੋ, ਡਾ ਦੋ ਬਸ ਹੁਣ।
ਰਾਜੂ ਯਾਰ, ਤੂੰ ਕਰਨਾ, ਮੇਰੀ ਗੱਲ ਸੁਣ, ਜਦੋਂ ਵੀ ਮਤਲਬ ਗੁੱਡੀ ਆਪਣੀ ਟੁੱਟੇ ਜਾਂ ਆਪਣੀ ਜਾਵੇ, ਬਸ ਤੂੰ ਬੜਕ ਮਾਰਨੀ, ਵੜਤੀ ਆ ਗਿਆ, ਠੀਕ ਆ? ਮਤਲਬ ਇੱਜ਼ਤ ਬਣਾਉਣੀ ਵਲੌਗ 'ਚ। ਆ ਇੱਕ ਅੰਡਿਆ ਇੱਜ਼ਤ ਇਦਾਂ ਬਣ ਡਈ,
ਆ ਗੁੰਝਲਾਂ ਪਾਤੀ
ਸਾਡੀ ਇਦਾਂ ਟੁੱਟ ਜਾਣੀ ਗੁੱਡੀ।
ਯਾਰ। ਅਸਮਾਨੀ ਲਾਤਾ ਮੁੰਡੇ ਨੇ ਗੁੱਡਾ, ਵੇਖੋ ਹੈ। ਖਿੱਚਦੇ ਖਿੱਚਦੇ ਬਸ, ਥੱਲੇ ਨੀ ਪਾ ਕੇ ਖਿੱਚਦੇ, ਉਹ ਜਾਂਦਾ ਰਿਹਾ, ਖਿੱਚਦੇ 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 ਬਸ ਖਿੱਚਦੇ ਖਿੱਚ।
ਤੇ ਕਿੱਥੇ ਹੁਣ ਗੁੱਡਾ ਥੋੜਾ ਵਧਿਆ, ਉਹ ਐਨ ਕਰੇ ਮੈਂ ਨਹੀਂ ਨਹੀਂ, ਹੁਣ ਵੱਢੂੰਗਾ ਯਾਰ ਮੈਂ। ਬਸ ਤੁਸੀਂ ਵਲੌਗ ਬਣਾਈ ਰੱਖੋ, ਬਾਅਦ ਝੂਮ ਕਰਦੇ ਨਾਲ।
ਆ ਵੇ ਉਹ ਉੱਪਰਲੇ।
ਜੇ ਗੁੱਡੀ ਆਪਣੀ ਜਾਣੀ ਨਾ, ਉਹ ਕਿਸੇ ਦੀ ਜਾਣੀ ਨਾ।
ਹਾਂ, ਕਿਸੇ ਦੀ ਖਿੱਚਦੇ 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 ਖਿੱਚ।
ਲੈ ਆ ਗਿਆ ਯਾਰ
ਵਡਾ ਲਈ ਬਸ।
ਆਪਣਾ ਗਿਆ, ਓਹੋ ਆਪਣਾ ਗਿਆ ਆਪਣਾ।
ਉਹ ਜਾਂਦੀ ਰਹੀ ਆਪਣੀ ਗੁੱਡੀ ਬਸ।
ਗੁੱਡੀ ਨਹੀਂ ਸਹੀ ਯਾਰ।
ਬਾਅਦ ਚ ਇਦਾਂ ਹੀ ਗਾਣਾ
ਆ ਅਸੀਂ ਆ ਪਿੰਨਾ ਗਲ ਮੜ ਲਿਆ ਵਾ, ਪਿੰਨਾ ਗਲ ਮੜ ਲਿਆ ਬਸ।
ਗੁੱਡੀ ਲੈ ਦੇਖ ਚੱਲੇ ਹੈਂ। ਤੇ ਆਪਣੇ ਵੀ ਕੱਢ ਲਿਆ ਕਾਲਾ, ਕੀ ਪਤਾ ਉਹ ਚ ਤਾਕਤ ਹੋਵੇ ਮਾੜੀ ਮੋਟੀ।
ਲਿਆ ਯਾਰ ਕਾਲਾ ਮੰਗਾਓ ਯਾਰ, ਸੰਗਲ ਮੰਗਾਓ ਕਾਲਾ। ਰਾਜੂ ਪਰਤਾਈ ਨਾ ਏਦਾਂ ਮੈਂ ਪਈ ਵੇਖੀ, ਜੇ ਇਹਨੇ ਪਰਤਾਈ ਨਾ ਇਹ ਫੇਰ ਗੁੰਝਲ ਪੈ ਜਾਣੀ।
ਤਾਈ ਮੈਂ ਕਿ ਸਾਈਡ ਨੂੰ
ਨਹੀਂ, ਉਹ ਜਿਹੜਾ ਕਾਲਾ ਸੀ ਉਹਨੇ ਕੀ ਨਾਂ ਲਿਆ ਸੀ ਉਹਦਾ ਡੋਰ ਦਾ?
ਸੀਠਾ ਪਤਾ ਨਹੀਂ ਕੀ ਸੀਠਾ ਡੋਰ ਪਤਾ ਨਹੀਂ ਕਿਹੜੀ ਕਹਿੰਦਾ ਸੀ। ਹੈਂ ਚਲੋ
ਇਹਦੇ ਨਾਲ ਪਿੰਨੇ ਨੂੰ ਪੁੱਠਾ ਕਰ ਲਈਏ ਮੈਂ ਤੇ ਹਨਾ, ਤੇ ਹੋਰ ਤੇ ਵਲੇਟ ਲਈਏ ਥੱਲੇ।
ਨਹੀਂ ਨਹੀਂ,
ਇਹ ਨਹੀਂ ਉੱਡਣੀ, ਇਹ ਨਹੀਂ ਸਹੀ ਗੁੱਡੀ, ਇਹ ਨਹੀਂ ਸਹੀ ਹੈਗੀ, ਇਹ ਸਹੀ ਨਹੀਂ ਗੀ, ਇਹ ਸਹੀ ਨਹੀਂ ਗਿਆ।
ਕਿਉਂ ਇਹਨੂੰ ਕਿਉਂ ਚਲੋ ਉੱਤੇ ਜਾਓ ਯਾਰ।
ਡਾ ਯਾਰ, ਜਿਹਨੂੰ ਮੈਂ ਕਹਿਣਾ ਸਹੀ ਨਹੀਂ ਗਈ ਤੇ ਫਿਰ ਤੈਨੂੰ ਪਤਾ ਹੀ ਆਹ ਡਾ, ਉਹ ਸਹੀ ਨਹੀਂ ਗਈ, ਇਹ ਨਹੀਂ ਉੱਡਣੀ ਤੇਰੇ ਕੋਲ,
ਅੱਖਾਂ ਵਾਲੇ ਨੇ ਪੇਚਾ ਪਾਇਆ, ਅੱਖਾਂ ਵਾਲਾ ਲਾ।
ਯਾਰ, ਇਹਨੂੰ ਕੌਣ ਡਾਊਗਾ? ਦੇਖੋ ਮਾੜਾ ਜਿਹਾ ਇੱਕ ਮਿੰਟ।
ਇਹ ਨਹੀਂ
ਓਹੋ ਭਾਜੀ ਗੁੱਡੀ ਬੜੀ ਸ਼ਾਨਦਾਰ ਜੇ।
ਭਾਰੀ ਆ, ਨਹੀਂ ਸੂਤਰ ਆਉਣੀ ਤੇਰੇ ਕੋਲ।
ਓਹੋ ਹੋ ਹੋ ਭਾਜੀ ਮੈਨੂੰ ਧੂਕ ਲੈ ਚੱਲੀ। ਉਹ ਲੈ ਘੁੰਮ ਘੁੰਮ ਗਈ।
ਟੇਪ ਲਾ ਲੈਣੀ ਜੈਸੇ ਨੁੱਕੜੀ ਤੇ
ਨਹੀਂ ਨਹੀਂ, ਪਰ ਜੇ ਚੜ ਗਈ ਨਾ ਇਹ ਉਤਰਦੀ ਨਹੀਂ ਥੱਲੇ।
ਯਾਰ ਤੂੰ ਡੋਰ ਲਿਆ ਦੂਜੀ ਕਾਲੀ ਹੁਣ ਬਸ।
ਉਹ ਹੋ ਗਈ ਹੋਣੀ।
ਕਾਲਾ ਸੰਗਲ ਲਿਆਓ ਯਾਰ, ਲਿਆਉਣਾ ਕਾਲਾ ਕਾਲਾ ਸੰਗਲ ਮੰਗਾ ਯਾਰ।
ਇਹ ਲਾਲ ਨੇ ਆਪਣਾ ਜਲਵਾ ਵਿਖਾਤਾ। ਲਿਆਓ ਲਿਆਓ ਗਾਂ ਥੱਲੇ ਪਿੰਨਾ, ਇੱਥੋਂ ਪਿੰਨਾ ਫੜਾਇਆ ਮੈਂ ਕਾਲਾ ਵੀ। ਹੁਣ ਆਪਾਂ ਲਿਆਂਦਾ ਕਾਲਾ ਪਿੰਨਾ, ਕਿਉਂਕਿ ਲਾਲ ਪਿੰਨਾ ਵਿਖਾ ਗਿਆ ਯੋਰ। ਹੁਣ ਆ ਇਹ ਅਸਲੀ ਡੋਰ, ਅਸਲੀ ਤੇ ਆਹ ਡੋਰ ਵਾ। ਲੈ ਲੈ।
ਵਧੀਆ ਵਧੀਆ
ਡੋਰ ਇੱਕੋ ਹੀ ਆ ਪਰ ਚਲੋ ਕੀ ਪਤਾ ਫਰਕ ਹੋਵੇ ਥੋੜਾ ਬਹੁਤ।
ਵਲੌਗ ਬਣਾਉਣਾ ਚਾਹੀਦਾ ਤੁਹਾਨੂੰ ਹੁਣ
ਨਹੀਂ ਨਹੀਂ ਕਰ ਭਾਈ।
ਹੁਣ ਹਵਾ ਇੱਧਰ ਦੀ ਹੋ ਗਈ ਆ, ਹਵਾ ਘੁੰਮੀ ਜਾਣ ਡਈ ਆ ਬਸ। ਆ ਫੜੋ ਭਾਜੀ, ਡਾਓ ਇਹਨੂੰ, ਬੰਨੋ ਇਹਨੂੰ, ਬੰਨੋ ਪਹਿਲਾਂ ਇਹਨੂੰ। ਹਾਂਜੀ, ਕੀ ਮਾਰਨੇ? ਖਿੱਚੀ?
ਨਹੀਂ ਨਹੀਂ, ਪੇਚਾ ਪਿਆ ਆ ਯਾਰ।
ਖਿੱਚੀ ਮਾਰ ਦੇਣੀ ਸੀ, ਵੱਢਿਆ ਜਾਣਾ ਆਪਣਾ,
ਨਹੀਂ, ਪਤਾ ਨਹੀਂ ਲੱਗਾ ਕਿੱਦਾਂ, ਪਤਾ ਨਹੀਂ ਲੱਗਾ ਮੈਨੂੰ ਤੇ ਕਿਹੜੇ ਵੇਲੇ ਪੈ ਗਏ।
ਵੱਢੀ ਜਾਣੀ ਆਪਣੀ ਗਈ। ਮੈਂ ਵਧਾਵਾਂ ਅੱਜ, ਮੈਂ ਵਧਾਉਣਾ ਯਾਰ, ਪਰਾਂ ਪਰਾਂ ਹੋ ਜਾ ਯਾਰ। ਵੇਖੀ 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 ਵੇਖੀ।
ਸਾਡਾ ਬਹੁਤ ਮਾੜਾ ਦਿਨ ਰਿਹਾ ਅੱਜ।
ਉਹਦੇ ਵਾਲਾ ਗਲਾ।
ਦੋ ਪਿੰਨੇ ਨਾ ਇਕੱਠੇ ਬੰਨ ਲਈਏ ਭਾਜੀ,
ਮੈਨੂੰ ਲੱਗਦਾ ਹੁਣ ਕੰਮ ਇਹੋ ਹੀ ਕਰਨਾ ਪੈਣਾ ਕਿਉਂਕਿ
ਦੋ ਪਿੰਨੇ ਬੰਨ ਲਈਏ ਇਕੱਠੇ।
ਲਿਆ ਮੈਂ ਇਹਦੀਆਂ ਖਿੱਚ ਲਿਆਵਾਂ ਇਹਦੀਆਂ।
ਹੈਂ, ਲੈ ਵੀ ਲੈ, ਆਹ ਕਾਂਡੇ ਹੱਥਾਂ 'ਚ ਪਾਤਾ ਜੇ। ਵਾਹ, ਤੇ ਬੰਦਾ ਆਪਣਾ ਡਾਉਣ ਡਿਆ ਯਾਰ।
ਤਾਂ ਭਾਵਾ ਖੜ ਜਾ ਜੇ।
ਉਹ ਕੀ ਕਾਂਡੇ ਤੁਸੀਂ ਯਾਰ? ਉਹ ਸਾਡਾ ਪਿੰਨਾ ਲੈ ਚਲਿਆ ਤੂੰ ਕੇ ਵੀਰ। ਤੁਹਾਡੇ ਕੋਲ ਨਹੀਂ ਉੱਡਣੀਆਂ ਇੰਨੀਆਂ ਗੁੱਡੀਆਂ। ਸ਼ਾਬਾਸ਼, ਵੈਰੀ ਗੁੱਡ। ਚੱਪ ਨਿਕਲ ਲਿਆ ਹੈਂ।
ਪਤੰਗ ਲਿਆ ਯਾਰ, ਪਤੰਗ ਲਿਆ ਥੱਲੇ, ਪਤੰਗ ਲਿਆ ਕੇ
ਪਤੰਗਾਂ ਲਿਆਂਦੀਆਂ? ਉਹ ਨਹੀਂ, ਪਤੰਗ ਆ ਦੂਜੇ ਉੱਡਣ ਡੇ, ਪਤੰਗ ਉੱਡਣ ਡਈ ਆ। ਦੋ ਪਿੰਨੇ ਇਕੱਠੇ ਬੰਨ ਲਈਏ।
ਪਤੰਗ ਹਵਾ ਮੰਗਦੀ, ਪਤੰਗ ਹਵਾ ਮੰਗਦੀ, ਹਵਾ ਮੰਗ ਕੇ ਚੱਲ ਗਈ। ਡਬਲ ਡੋਰ ਨਾਲ ਚੱਲਦੀ।
ਪਿੰਨੇ ਕੜੇ ਕੜੇ ਕੀਤੇ। ਚੱਲ ਕੋਈ ਗੱਲ ਨਹੀਂ ਭਾਜੀ, ਪਿੰਨਾ ਜੇ ਮੁੱਕ ਜੂਗਾ ਨਾ ਤੇ ਤੂੜੀ ਸਾਂਭ ਲੈ, ਚੁੱਲ੍ਹਾ ਚਾਲਾ ਬਣਾ ਲਾਂਗੇ ਮਿਲਾ ਕੇ ਮਿੱਟੀ, ਤੂੜੀ ਵਿੱਚ ਨਿਕਲ ਜਾਣੀ ਹੈ ਨਾ। ਆ ਗਿਆ ਬਸ ਇਹੋ ਹਾਲ ਨਾਲ ਜ਼ਿਆਦਾ ਵਢਾਈ ਜਾਣ ਡੇ ਆ। ਜੇ ਉੱਡਦੀ ਆ ਝੱਟ ਵੱਢੀ ਜਾਂਦੀ ਓ ਗੁੱਡੀ ਆਪਣੀ।
ਲਿਪੋ ਬਣਿਆ ਗੁੱਡਾ ਭਾਈ, ਇਹ ਗੱਲ ਸਹੀ ਹੈ।
ਹੈਂ, ਕਿੱਦਾਂ ਬਣੀ ਗੱਲ ਥੋੜੀ? ਹੈਂ,
ਗੁੱਡੀ ਨੇ ਸਹੀ ਆਡੀ ਵੈ, ਉਦਾਂ ਤੇ ਸਹੀ ਡਈ ਵੈ।
ਗੁੱਡੀ ਠੀਕ ਹੈ?
ਆਹੋ, ਗੁੱਡੀ ਲੱਗੀ ਹਵਾ ਥੋੜੀ ਜਿਹੀ।
ਉੱਡ ਗਈ, ਉੱਡ ਗਈ, ਉੱਡ ਗਈ। ਲੈ ਤਲਾਵਾਂ ਪਾਉਣ ਵਾਸਤੇ ਆਪ ਕਿਹੜੀ ਚੀਜ਼ ਰੱਖੀ ਆਪਾਂ? ਚੈਂਬਰ ਵਾਲੀ ਸੀਖ। ਉਹ ਲੈ ਉਧਰ ਚੱਲਣ ਦੇ, ਸਤਿ ਸ੍ਰੀ ਅਕਾਲ। ਉਧਰ ਪਕੌੜੇ ਚੱਲਣ ਦੇ ਨੇ, ਵੇਖੋ ਬ੍ਰੈਡ ਵਾਲੇ।
ਬ੍ਰੇਕ ਟਾਈਮ ਹੋ ਗਿਆ ਕਿਉਂਕਿ ਗੁੱਡੇ ਆਪਾਂ ਕਾਫੀ ਝਾੜ ਤੇ ਆਪਣੇ ਚੜਾ ਲਏ ਹਨਾ।
ਆਪਣੇ ਗੁੱਡੇ 8 ਵਢਾਏ ਤੇ ਕਿਸੇ ਦੇ ਆਪਾਂ 4 ਵੱਢੇ ਸਾਰੇ। ਚਲੋ ਕੋਈ ਗੱਲ ਨਹੀਂ, ਪਰ ਇਹ ਡੋਰ ਹੈ ਨਹੀਂ ਕਾਮਯਾਬ।
ਚਲੋ ਕੋਈ ਨਹੀਂ। ਆ ਬੜਾ ਜਿਗਰੇ ਨਾਲ ਕਾਲਾ ਪਿੰਨਾ ਲਿਆ ਸੀ।
ਕਾਲਾ ਵੀ ਡਾਕ ਵੇਖ ਲਿਆ, ਲਾਲ ਵੀ ਡਾਕ ਵੇਖ ਲਿਆ, ਬਸ ਹੈ ਨਹੀਂ ਦਮ।
ਹੁਣ ਦੋਵੇਂ ਜੋੜ ਕੇ ਡੰਮੇ ਆ, ਜੋੜ ਜੋੜ ਕੇ ਡੰਮੇ ਆਣ ਕੇ।
ਜੋੜ ਕੇ ਨਾ ਡਾਈ, ਮਜ਼ਾਕ ਨਹੀਂ। ਕੀ ਕਰਨ ਯਾਰ, ਸਾਡੇ ਗੱਟੂ ਵਾਲੇ ਖੰਗਣ ਨਹੀਂ ਦਿੰਦੇ, ਹੁਣ ਕੀ ਕਰੀਏ ਯਾਰ।
ਤੇ ਚਾਹ ਪੀ ਲਈ, ਚਾਹ ਪੀ ਲਈਏ ਤੇ ਚਲੋ। ਹਰਗੁਣ, ਤੂੰ ਨੀ ਗੁੱਡੀਆਂ ਡਾਉਣ ਡਈ?
ਨਹੀਂ ਤਾਂ ਸਿਰ ਨਾ ਤਾਂ ਹਾਂ ਸਰ, ਤਾਈਓ ਫਿਰ ਵਾਲ ਤੇਰੇ ਨਾ ਗਿੱਲੇ ਗਿੱਲੇ ਜਿਹੇ ਹੋਏ, ਉਸ ਹਿਸਾਬ ਨਾਲ ਸਭ ਭਰੂਰੇ ਜਿਹੇ।
ਮਹਿੰਦੀ ਵੇ ਕਿੱਦਾਂ
ਨਹੀਂ, ਧੋਤਾ ਵਾ ਨਾ ਤਾਂ ਨਹੀਂ ਹੈ।
ਨਹੀਂ ਨਹੀਂ ਨਹੀਂ, ਧੋਤਾ। ਆਹੋ, ਕਈ ਕਹਿਣਗੇ ਸਿਰ ਧੋਤਾ, ਕਈ ਕਹਿਣਗੇ ਸਿਰ ਨਹਾਤਾ।
ਇਹਨੂੰ ਵਜਾ
ਇਹ ਤਾਂ ਕਰਦਾ ਹਰਗੁਣ, ਪੀਮ ਜਾਓ, ਪੀਮ ਪੀਮ ਜਦੋਂ
ਤੇ ਵੱਜਣ ਡੇ ਪਹਿਲਾਂ ਵਜਾਉਂਦੀ ਵੀ ਹੁੰਦੀ। ਇੱਕ ਵਾਰੀ ਫੇਰ
ਫੇਰ ਵਜਾਓ, ਪੀਮ ਜਾਓ। ਉਧਰ ਵੇਖ ਕੇ ਉਂਗਲ ਲਾਓ ਨਾ ਉਧਰ, ਆ ਵਜਾਓ ਪੀਮ।
ਇਹਨੂੰ ਕਹਿੰਦੇ ਆ ਵੀ
ਉਂਗਲ ਲਾ ਚਾਹ ਨੂੰ।
ਆਹ ਫੜ, ਚਾਹ ਤੇ ਫੜੀ ਜਾਊ।
ਹੁਣ ਅਸੀਂ ਜਾ ਰਹੇ ਹਾਂ ਘਰੇ, ਉੱਥੇ ਪਲਾਟ 'ਚ ਅੱਧਾ ਘੰਟਾ ਪੌਣਾ ਘੰਟਾ ਬਾਅਦ ਦੀਪ ਵਾਲੇ ਗੁੱਡੀਆਂ ਗੱਡੀਆਂ ਡਾਲੀਆਂ। ਚਲੋ ਵੀ ਕਹਿੰਦਾ ਮੈਂ ਕੱਲਾ ਭਾਜੀ, ਤੇ ਇੱਧਰ ਹਰਗੁਣ ਨੂੰ ਨਾਲ ਲੈ ਲਿਆ ਆਪਾਂ।
ਕਾਕਾ ਕਾਕਾ ਕਾਕਾ।
ਆਪਾਂ ਜਾ ਰਹੇ ਹਾਂ ਪਲਾਟ 'ਚ, ਉੱਥੇ ਜਾ ਕੇ ਗੁੱਡੀਆਂ ਗੱਡੀਆਂ ਡਾਉਂਦੇ ਆ, ਫਿਰ ਅੱਗ ਉੱਗ ਸੇਕਦੇ ਆ ਘੜੀ ਫਿਰ।
ਟੋਨੀ। ਓਏ ਬਿੱਲੀ ਬਿੱਲੀ। ਬਿੱਲੀ ਆਈ ਸੀ ਹੈਨਾ? ਓ ਓ।
ਹਰਗੁਣ ਨਹੀਂ, ਹਰਗੁਣ, ਹਰਗੁਣ ਕੁੜੀਏ।
ਕਾਕਾ ਹਰਗੁਣ ਕਾਕਾ।
ਕੀ ਹੈ, ਕੀ ਹੈ? ਕਾਕਾ ਕਿੱਥੇ ਹੈ?
ਕਾਕਾ ਕਾਕਾ ਨੀਨੀ ਕਾਦੋ ਕਾਕਾ ਨੀਨੀ ਚੋਂ ਜਾ। ਵਾਹ ਵਾਹ।
ਉਹ ਪੀ ਲਓ। ਕਈਆਂ ਦੀ ਫੇਵਰਟ ਆ, ਕਈਆਂ ਦੀ ਨਹੀਂ। ਕਿਰਨ ਨਹੀਂ ਪੀਂਦੀ ਰੋ। ਹਰਗੁਣ ਰੋ ਪੀਣੀ ਰੋ। ਅਸੀਂ ਪਹੁੰਚ ਗਏ ਆਪਣੇ ਘਰ ਨਵੇਂ। ਹਰਗੁਣ ਵੀ ਆ ਗਈ ਨਾਲ। ਫਿਰ ਗੁੱਡੀਆਂ ਲੈਣ ਦੀਆਂ ਵੇਖੋ, ਪਰ ਇੱਥੇ ਡਾਉਂਦੇ, ਇੱਥੇ ਵੀ ਨੀ ਗੱਲ ਬਣਦੀ ਪਈ ਹੈਂ।
ਹਰਗੁਣ ਆਵੇ। ਆਇਓ।
ਰੀਲਾਂ ਬਣਾ ਲਈ ਇੱਕ ਦੋ, ਚੱਲੀਏ ਫਿਰ।
ਓ ਮੇਰੀ ਹਰਗੁਣ ਨਾ ਬਣਾ ਦੇ।
ਲੈ ਵੀ ਡਾਓ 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 ਪਤੰਗ, ਪਤੰਗ ਸਾਡੀ ਉਹ ਉੱਡਣ ਡਈ ਵੇਖੋ ਲੱਭੀ। ਐ ਬੜੀ ਦੂਰ ਲਾਤੀ ਪਤੰਗ ਹੈ। ਘਰੇ ਡਾਈਆਂ ਥੋੜੀਆਂ ਬਹੁਤ, ਥੋੜੀਆਂ ਬਹੁਤ। ਇਹ ਹਵਾ ਨੇ ਮਜ਼ਾ ਮਾਰਤਾ ਸਾਰਾ ਹੀ, ਸਾਰੀ ਲਾਤੀ ਆ ਵੇ ਦੱਸ ਯਾਰ, ਗੁੰਝਲਾਂ ਪਾਤੀਆਂ। ਇਹਦੀਆਂ ਪਿੜੀਆਂ ਮਸਾਂ ਆਈਆਂ, ਮੈਨੂੰ ਲੱਗਦਾ ਚਾਰ ਪੰਜ ਅੱਠ ਕੁ ਧੜੀਆਂ ਹੋਣ, ਕਿਉਂਕਿ ਜਦੋਂ ਵੱਢਣੀਆਂ ਨਹੀਂ ਤੇ ਫਿਰ ਉਹ ਕੋਈ ਹੋਣਾ ਹਨਾ। ਉਹ ਸੁੰਡਿਆ।
ਗੁੱਡੀ ਬੜੀ ਤਗੜੀ ਚੜ੍ਹਨ ਡਈ ਆ ਤੇ ਵੱਡੀ ਗੁੱਡੀ ਇਹਨਾਂ ਉੱਡਦੀ ਨੀ, ਟੁੱਟ ਜਾਂਦੀ ਆ।
ਸੂਤਰ ਨਹੀਂ ਆਉਣ ਡਿਆ ਕੰਮ ਤੇ। ਹੋ ਗਈ ਉਹ।
ਆ ਵੱਢ ਯਾਰ ਸਾਡੀ ਇੱਕ ਅੱਧੀ।
ਉੱਡਣ ਤੇ ਰਹੀ ਵੈਸੇ। ਡਾਦੇ ਡਾਦੇ, ਹਵਾ ਨਹੀਂ ਫੜਨ ਡਈ, ਹਵਾ ਨਹੀਂ ਫੜਦੀ ਪਈ।
ਤਰਲਿਆਂ ਦੇ ਹੀ ਆ ਗਏ। ਉਹ
ਇਹ ਜਦੋਂ ਉੱਪਰਲੀ ਹਵਾ ਚ ਪੈ ਗਈ ਨਾ ਤੇ ਫੇਰ ਗੱਲ ਬਣਨੀ ਹੈ।
ਉੱਪਰਲੀ ਜੇ ਨਾ ਪਵੇ ਤਾਂ ਨਾ ਹੈ ਨਹੀਂ, ਸੇ ਅਗਲੀ ਤਲਾਂ ਬਹੁਤੀ ਛੋਟੀ ਹੈ ਭਾਜੀ। ਵੱਢ ਯਾਰ ਮੇਰਾ ਭਰਾ, ਇੱਕ ਅੱਧੀ ਗੁੱਡੀ ਮੇਰੀ ਵੀ।
ਵੱਡੀ ਲਈ ਵੱਡੀ। ਆਵੇ ਕੀ ਡਿਆ ਕਰਨ ਲੈ।
ਉਹ ਲੈ ਡੇਪੀ ਥਾਂ ਡਰਦੀ ਡੇਪੀ ਥੱਲੇ।
ਆ ਵੱਡੀ ਗੁੱਡੀ ਕਰ ਚੈੱਕ ਹੁਣ। ਅਜੇ ਵੀ ਨਾ ਉੱਡੇ ਤੇ ਬੜੀ ਮਾੜੀ ਗੱਲ ਆ। ਇਹਦਾ ਮੂੰਹ ਕਿੱਥੇ ਖਵਾਇਆ ਵੇ ਹੈ। ਬਸ ਕਰਤਾ ਖਤਮ, ਕਿੱਦਾਂ ਜ਼ਖਮੀ ਕੀਤਾ ਇਹਨੂੰ।
ਉਹ ਲੈ।
ਤੂੰ ਉਡਾ ਲਈ ਆ ਗੁੱਡੀ। ਉਹ ਲੈ ਪਿੰਨਾ, ਪਿੰਨਾ ਤੁਰ ਗਿਆ ਵੇਖ, ਉਹ ਲੈ ਪੈ ਗਿਆ ਨਾਲੀ 'ਚ।
ਹੈਂ?
ਸਾਂਭਣ ਲੱਗਿਆ ਹੁਣ?
ਸਾਂਭ ਗਿਆ, ਮੈਂ ਕਿਹਾ ਚੱਲ ਉਸਤਾਦ ਜੀ ਹੁਣਾਂ ਨੂੰ ਉਡਾਉਂਦੇ ਦੋ ਦੋ, ਇਹ ਸਾਲ ਹੋ ਗਏ ਕੰਧ ਨਾਲ ਟੰਗੇ ਸੀ, ਹੈਂ। ਉਸਤਾਦ ਜੀ ਦਾ ਆਵੇ ਕੁੱਬ ਨਿਕਲ ਗਿਆ ਆਵੇ।
ਚਲੋ ਚਲੋ, ਸਾਂਭ ਦੋ ਫਿਰ ਹੁਣ।
ਕੀ ਕਰਨਾ ਫਿਰ, ਸਾਂਭਣੇ ਪੈਣੇ।
ਆਸਮਾਨ ਵੀ ਖਾਲੀ ਹੋ ਗਿਆ।
ਇੰਨੀ ਗੁੱਡੀ ਸੀ ਵੱਢੀ ਕਿ ਰਹਿਣ ਨਹੀਂ ਕਿਸੇ ਦਿੱਤੀ ਲੱਗ ਲੱਗ।
ਆਹੋ, ਸਹੀ ਗੱਲ।
ਹੈਂ?
ਅਸਲ ਜਿੱਥੇ ਉੱਡਣ ਨਹੀਂ ਡਈ ਕੋਈ, ਜਿਹੜੇ ਏਰੀਏ 'ਚ ਅਸੀਂ ਆਏ ਨਾ, ਇੱਥੇ ਕੋਈ ਗੁੱਡੀ ਨਹੀਂ ਚੜ੍ਹਨ ਡਈ ਉੱਪਰ। ਹੁਣ ਆਪਾਂ ਚੱਲੇ ਆਂ, ਸਮਾਨ ਸਾਂਭ ਕੇ ਆਪਣਾ। ਸਾਡੇ ਆ ਪਿੰਨੇ ਇਹਨਾਂ ਨੂੰ ਅਸੀਂ 500-500 ਦੇ ਲਏ ਆ, ਇਹਨਾਂ ਤੋਂ 75-75 ਰੁਪਈਏ ਦੀ ਡੋਰ ਨਹੀਂ ਲੱਗੀ ਹੋਣੀ। ਪਿੜੀਆਂ ਉਦਾਂ ਦੀਆਂ ਉਦਾਂ ਹੀ ਆ ਇਹਨਾਂ ਦੇ। ਚਲੋ ਠੀਕ ਆ ਫਿਰ, ਸਾਂਭ ਦਈਏ ਯਾਰ, ਸਵੇਰੇ ਉਡਾ ਲਾਂਗੇ ਫਿਰ, ਮਾਘੀ ਆ ਸਵੇਰੇ। ਮੂੰਗਫਲੀ ਲੈਣ ਵਾਸਤੇ ਆਏ ਆ। ਆਹ ਲੈ ਲਈ ਮੂੰਗਫਲੀ। ਚਲੋ ਵੀ ਚੱਲੀਏ ਹੁਣ। ਬਹਿ ਜਾਓ, ਆਜੋ।
ਫੜਾ ਜੰਮੀ ਇਹਨੂੰ।
ਸਾਰੇ ਜਾਣੇ ਸੁੱਟੋਗੇ ਜਿੰਨੇ।
ਥੋੜਾ ਕਰਕੇ।
ਥੋੜ੍ਹਾ ਥੋੜ੍ਹਾ ਕਰਕੇ ਸੁੱਟਣਾ।
ਉੱਚੀ ਬੋਲ ਪੋ ਇੱਕ ਦੂਜੇ ਨੂੰ ਸੁਣ।
ਖਣੀ ਜਾਵੇ।
ਉੱਚੀ ਬੋਲੀ ਦਾ।
ਭਰੀ ਆਵੇ ਸੱਖਣੀ ਜਾਵੇ।
ਜਿਹਦੇ ਉੱਤੇ ਲਾਗੇ ਤੇ ਸੁੱਟੋ, ਬਲ ਵੀ ਜਾਏ।
ਪੰਜ ਪੰਜ ਵਾਰੀ ਕਰਨਾ, ਠੀਕ ਹੈ?
ਮੇਰਾ ਇੱਕ ਵਾਰੀ ਰਹਿ ਗਿਆ ਬਸ, ਬਸ ਸੁੱਟ ਦੇਣੇ ਵਿੱਚ ਹੀ।
ਬਸ ਠੀਕ, ਕੋਈ ਨਹੀਂ, ਪਤਾ ਪਤਾ। ਚੱਲ ਵੀ।
ਹੋ ਗਿਆ ਪੰਜ ਵਾਰੀ ਆਪਣਾ।
ਭਰੀ ਆਵੇ ਸੱਖਣੀ ਜਾਵੇ।
ਅਜੇ ਘਰੇ ਵੀ ਪਹਿਲਾਂ ਪੰਜ ਵਾਰੀ ਬਾਲਣਾ
ਭਰੀ ਆਵੇ ਸੱਖਣੀ ਜਾਵੇ।
ਵੇਖਿਆ ਨਾ, ਬਹਿ ਜਾ ਘੜੀ ਲੱਗੇ ਪੰਜ।
ਭਰੀ ਆਵੇ ਸੱਖਣੀ ਜਾਵੇ।
ਸੱਤ ਵਾਰੀ ਕਰਨਾ ਈ। ਦੋ।
ਚੱਲੀਏ ਘਰ ਵੀ, ਚਲੋ ਆ ਜਾਓ।
ਆ ਜਾਓ ਸਾਰੇ ਜਾਣੇ।
ਆਹ ਸਮਾਨ ਰਹਿ ਗਿਆ।
ਕੀ ਗੰਦੀ ਹੋ ਗਈ?
ਲਓ ਫਿਰ।
ਇੰਨੀ ਬਾਬਾ ਤੂੰ ਆਪਣੀ ਜਗ੍ਹਾ ਤੇ ਪਤਾ ਰੱਖੋ।
ਲਓ ਜੀ, ਇੱਕ ਗੁੱਡਾ ਆਪਾਂ ਇੱਥੇ ਟੰਗ ਤਾ, ਬਾਕੀ ਵਾਲਾ ਕੰਮ ਅਜੇ ਇੱਕ ਦੋ ਦਿਨ ਛੁੱਟੀਆਂ ਕਰਨੀਆਂ ਮਿਸਤਰੀਆਂ ਨੇ। ਚਲੋ, ਜੋ ਕਰੇ ਕਰਤਾਰ। ਚੱਲੀਏ ਹੁਣ ਘਰ ਨੂੰ।
ਹੁੰਦਾ।
ਪਹਿਲਾਂ ਉਧਰ ਆਪਾਂ ਬਾਲ ਕੇ ਆਏ ਭੁੱਗਾ ਤੇ ਹੁਣ ਇੱਥੇ।
ਹਰਗੁਣ, ਹੱਥ ਹੱਥ ਸੇਕੋ ਪੁੱਤ।
ਆਇਓ, ਬਹਿ ਜਾਓ ਤੁਸੀਂ। ਹਰਗੁਣ।
ਤੁਸੀਂ ਮੈਂ ਆਖਣ ਡਈ ਆ, ਤੁਹਾਨੂੰ ਕਹਿਣ ਡਈ ਆ।
ਆ
ਨਹੀਂ, ਪੰਜ ਵਾਰੀ ਵੀ ਕਰ ਲਓ ਤੁਸੀਂ, ਹਰ ਕੋਈ
ਇਹ ਸੱਤ ਵਾਰੀ।
ਪੰਜ ਸੱਤ ਵਾਰੀ ਕਰ ਲਓ।
ਕੋਈ ਗੱਲ ਕੋਈ ਗੱਲ।
ਹਾਂ, ਠੰਡੇ ਹੱਥ, ਠੰਡੇ। ਹਾਂਜੀ, ਤੁਸੀਂ ਪਾ ਲਓ।
ਲੈ ਮੈਂ ਵੀ ਪਾਵਾਂ।
ਤੂੰ ਫੋਨ ਨਹੀਂ ਲਈ ਆਪਣਾ?
ਨਹੀਂ ਲੈਂਦਾ, ਨਹੀਂ ਲੈਂਦਾ ਫੋਨ ਕਿਸੇ ਨੇ।
ਆ ਰਿਓੜੀਆਂ ਹੀ ਸਗੋਂ ਭੰਨ ਲੈਂਦੇ ਕਹਿੰਦਾ ਨੱਪ ਕੇ।
ਅੱਖਾਂ ਤੋਂ ਐਂ ਬੜਾ ਪੈਣ ਡਿਆ ਤੇ।
ਸੱਤ ਵਾਰੀ।
ਤਿੰਨ ਵਾਰੀ ਹੋਇਆ ਅਜੇ ਤੇ।
ਸੱਤ ਵਾਰੀ ਕਰੋ, ਪੰਜ ਵਾਰੀ ਕਰੋ।
ਪੰਜ, ਛੇ।
ਇੱਕ ਵਾਰੀ ਹੋਰ ਕਰ ਦੋ।
ਸੱਤ ਹੋ ਗਿਆ। ਪਹਿਲਾਂ ਉੱਥੇ ਵੀ ਮੈਂ ਘਰੇ ਵੀ ਗਿਆ ਸੀ, ਉੱਥੇ ਬਾਲ ਕੇ ਆਇਆ ਆਪਣੇ ਉੱਥੇ।
ਚਲੋ ਵਧੀਆ ਭਰਾ।
ਮੈਂ ਕਿਹਾ ਚਲੋ।
ਕਦੋਂ ਲੈਂਟਰ?
ਲੈਂਟਰ ਜੇ ਲੱਗ ਹੀ ਜਾਣੇ ਆ, ਥੋੜਾ ਟਾਈਮ ਲੱਗ ਜਾਣਾ ਅਜੇ, ਹਫ਼ਤਾ ਕੁ ਲੱਗ।
ਹੈੱਡਫੋਨ ਲਾਉਣੇ ਨੇ, ਪਰ ਹੈੱਡਫੋਨ ਨਹੀਂ ਲਿਆਂਦੇ।
ਹਰਗਣ।
ਕਿੱਥੇ ਕਾਕਾ? ਕਿੱਥੇ ਕਾਕਾ?
ਇੱਕ ਮੈਂ ਪਾਈ ਕਰ ਦੋ।
ਆਪਣੀ ਫੋਟੋ
ਚੱਲ ਇੱਕ ਭਾਰੀ ਕਰ ਦੋ, ਭਾਰੀ ਕਰ ਦੋ।
ਹਾਂ।
ਹਾਂ, ਭਾਰੀ ਕਰ ਦੋ, ਭੂਈ ਦੇ, ਭੂਈ ਦੇ ਭਾਰੀ ਕਰ ਦੋ।
ਹਾਂ।
ਹਾਂ, ਕਾਕਾ ਕਾਕਾ। ਲੋਕੀ ਕਈ ਕਹਿਣਗੇ ਵੀ ਸ਼ੀਸ਼ੇ ਦੇ ਵਿੱਚ ਫੇਸ ਨਹੀਂ ਦੇਖਣਾ ਚਾਹੀਦਾ, ਬੱਚਾ ਜਿਹੜਾ ਨਹੀਂ ਆ ਇਧਰ ਉਧਰ ਮੁੜ ਕੇ ਡਿੱਗਦਾ। ਸਾਡੇ ਵਾਲੀ ਮੈਂ ਪੱਕੀ ਇਹ ਨਹੀਂ ਡਿੱਗਦੀ। ਲੈ ਸਭ ਨੇਰ ਭੁੱਖ ਕਰਤਾ ਓਏ।
ਕਰਤੀ ਬੱਤੀ।
ਚਲੋ ਚਲੋ ਬਾਊ, ਹੁਣ ਕਾਕਾ ਨਹੀਂ ਦੇਖਣਾ।
ਆਪਾਂ ਪਹੁੰਚੇ ਗੁਰਦਾਸਪੁਰ ਰੋਡ ਤੇ ਢਾਬੇ, ਲੰਗਰ ਪਾਣੀ ਛਕ ਲਿਆ ਆਪਾਂ। ਟਾਈਮ ਹੋ ਗਿਆ 11 ਦਾ। ਚੱਲ ਪਏ ਹੁਣ ਘਰ ਨੂੰ ਵਾਪਸ। ਲੈ ਵੀ ਪਹੁੰਚ ਗਏ ਆਪਾਂ ਘਰ। ਗੱਡੀ ਬਾਹਰ ਹੀ ਲੱਗੀ ਹੈ ਫਿਲਹਾਲ, ਗੱਡੀ ਲਾਤੀ ਅੰਦਰ। ਤੇ ਇਹ ਮੇਰੇ ਨਾਲ ਲੜਦੀ ਕਿਸੇ ਵੇਲੇ ਬਹੁਤ ਜ਼ਿਆਦਾ। ਅੱਜ ਸਾਡੀ ਬਹੁਤ ਲੜਾਈ ਹੋਈ ਅੱਜ ਲੋਹੜੀ ਵਾਲੇ ਦਿਨ। ਹਾਂਜੀ, ਪਹੁੰਚ ਗਏ ਆਪਾਂ ਘਰ, ਰੋਟੀ ਪਾਣੀ ਛਕ ਕੇ। ਉਧਰ ਵੀ ਆਪਾਂ ਆਪਣੇ ਘਰੇ ਵੀ ਭੁੱਗਾ ਬਾਲਿਆ ਤੇ ਇੱਥੇ ਘਰੇ ਵੀ ਭੁੱਗਾ ਬਾਲਿਆ। ਸਾਰੇ ਫੈਮਿਲੀ ਇੱਧਰ ਵੀ ਆਈ। ਪਹਿਲਾਂ ਆਪਾਂ ਗਏ ਉੱਧਰ, ਫਿਰ ਉਹਨਾਂ ਨੂੰ ਇੱਧਰ ਲਿਆਂਦਾ ਘਰੇ, ਸਾਰਿਆਂ ਰਲ ਮਿਲ ਕੇ ਇੰਜੋਇਮੈਂਟ ਕੀਤਾ ਤੇ ਫਿਰ ਆਪਾਂ ਬਾਹਰ ਚਲੇ ਗਏ ਰੋਟੀ ਪਾਣੀ ਖਾਣ। ਇੱਧਰ ਮੰਮੀ ਨੂੰ ਕਿਹਾ ਸੀ, ਮੰਮੀ ਕਹਿੰਦੇ ਮੈਂ ਨਹੀਂ ਜਾਣਾ। ਤੇ ਬਾਕੀ ਆਪਾਂ ਸਾਰੇ ਗਏ, ਘੁੰਮ ਫਿਰ ਕੇ ਹੁਣ ਆਏ ਆ। ਟਾਈਮ ਹੋ ਗਿਆ 10:30, 11 ਦਾ। ਤੇ ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ।